ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917।
ਨਿਆਣਾ ਲਿਆਓ ਜੀ, ਨਿਆਣਾ ਲਿਆ।
ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਬਾਈ ਕੌਰੀ ਕੋਲ ਫੇਰ ਪਹੁੰਚੇ ਜੀ, ਦੋ ਵਹਿੜਾਂ ਦਿਖਾਵਾਂਗੇ ਤੁਹਾਨੂੰ, ਇੱਕ ਤਾਜੀ ਸੂਈ ਸਵਾਈ ਰਾਤ ਦੀ ਸੂਈ ਆ, ਜੇਰ ਜੱਪਾ ਕੰਪਲੀਟ ਆ, ਮਗਰ ਵੀ ਚੰਗੇ ਰਿਕਾਰਡ ਵਾਲੀ ਬੱਚੀ ਹੈ ਜੀ। ਤੇ ਇੱਕ ਤੁਹਾਨੂੰ ਦਿਖਾਵਾਂਗੇ ਤੋਕੜ ਗੱਭਣ, ਗੱਲਬਾਤ ਸਾਰੀ ਕਰਾ ਦਿਆਂਗੇ। ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਲੈਣੀ ਹੈ, ਫੇਰ ਕਰਨਾ ਜੀ ਸੌਦਾ। ਪ੍ਰੋਪਰ ਜਾਣਕਾਰੀ ਪਹਿਲਾਂ ਲਿਆ ਕਰੋ, ਬਾਅਦ ਚ ਲਾਂਭੇ ਦੇਣ ਨੂੰ, ਠੀਕ ਹੈ ਜੀ। ਸਾਰੀ ਜਾਣਕਾਰੀ ਲੈ ਕੇ ਤੁਸੀਂ ਸੌਦਾ ਕਰਨਾ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕੌਰੀ ਕਿਵੇਂ, ਠੀਕ ਹੋ ਗਿਆ ਸੀ ਮਾਲ ਸੇਲ ਫਿਰ ਵਧੀਆ ਉਹਦੇ?
ਬਹੁਤ ਵਧੀਆ ਬਾਈ, ਠੀਕ ਠਾਕ ਹੈ। ਹਾਂ, ਮਾਲ ਸੇਲ ਹੋ ਗਿਆ ਜੀ ਬਾਈ ਸਾਹਿਬ।
ਓਕੇ, ਤੇ ਨੰਬਰ ਬੋਲ ਦਿਓ ਪਹਿਲਾਂ ਤਾਂ।
99686 0358। 58 ਜੀ।
99686 02358।
58 ਜੀ।
ਪਿੰਡ ਆਪਣਾ ਜੀ?
ਪਿੰਡ ਅਲਕੜਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤਹਿਸੀਲ ਤਪਾ ਤੇ ਨੇੜੇ ਆਪਾਂ ਨੂੰ ਮੇਨ ਭਦੌੜ ਆ ਗਿਆ।
ਹਾਂਜੀ, ਭਦੌੜੀ ਹੈ ਮੇਰਾ ਸ਼ਹਿਰ।
ਓਕੇ, ਬਰਨਾਲਾ ਤੇ ਭਦੌੜ ਤੇ ਸਹਿਣਾ, ਇਧਰੋਂ ਬਾਜੇਖਾਨੇ ਤੋਂ ਜੇ ਆਉਂਦੇ ਆ ਸਲਾਦਪੁਰਾ ਤੇ ਗਾਂਹ ਫਿਰ ਜੰਗੀਆਣਾ ਤੇ ਆਪਣਾ ਪਿੰਡ।
ਹਾਂਜੀ ਹਾਂਜੀ ਬਾਈ, ਹਾਂਜੀ, ਸਲਾਦਪੁਰਾ, ਹਾਂਜੀ, ਰੋਡ ਦੇ ਨੇੜੇ ਹੀ ਆ ਵੱਡੇ ਦੇ ਬਸ ਆਪਣਾ।
ਓਕੇ ਜੀ, ਤੇ ਅੱਜ ਫਿਰ ਆਪਾਂ ਦੋ ਜਾਨਵਰ ਦਿਖਾ ਰਹੇ ਹਾਂ।
ਦੋ ਦਿਖਾਉਣੇ, ਇੱਕ ਤਾਂ ਬੈੜ ਰਾਤ ਹੀ ਸੂਈ ਆ ਬਾਈ ਆ।
ਜਿਹੜੀ ਰਾਤ ਸੂਈ ਆ ਬਾਈ ਪਹਿਲੇ ਨੰਬਰ ਤੇ, ਜੇਰ ਕੰਪਲੀਟ ਹੋ ਗਈ?
ਹਾਂਜੀ, ਕੰਪਲੀਟ ਆ, ਜੇਰ ਦੀ ਆਪਣੀ ਗਾਰੰਟੀ ਆ, ਵੀਡੀਓ ਬਣੀ ਪਈ।
ਓਕੇ, ਮਗਰ ਫਿਰ ਬੱਚੀ ਕੁਛ ਪਤਾ ਹੈ?
ਬੱਸੀ ਦਾ ਨਹੀਂ ਪਤਾ ਬਾਈ ਯਾਰ, ਐਵੇਂ ਕਹਿ ਦਈਏ ਆਪਾਂ, ਬੱਸੀ ਬਹੁਤ ਚੰਗੀ ਆ ਜਣੀ।
ਓਕੇ, ਬੱਚੀ ਬਹੁਤ ਪਿਆਰੀ ਦਿੱਤੀ ਹੈ ਯਾਰ ਹਨਾ। ਆਹ ਦੇਖੋ ਜੀ, ਚੰਗੀ ਬੱਚੀ ਆ ਤੇ HF ਚ ਆ ਗਈ ਤੇ ਵੈੜ ਵੀ HF ਚ ਆ ਗਈ ਵੱਡੀ, ਹਨਾ।
ਹਾਂਜੀ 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 ਹਾਂਜੀ।
ਤੇ ਬਾਈ ਜੀ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਬੂਟੇ।
ਦੂਜਾ ਸੂਆ ਸੂਪੀ। ਤੇ ਕਿੰਨਾ ਕੁ ਫਿਰ ਮਾਲਕਾਂ ਨੇ ਦੱਸਿਆ ਇਹ ਦੁੱਧ ਪਹਿਲੇ ਸੂਆ?
ਉਹ ਕਹਿੰਦੇ ਵੀ 24 ਕਿਲੋ ਦੁੱਧ ਚੋਇਆ ਸੀ ਪਲੂਣ ਦਾ ਇਹਦਾ।
ਐਤਕੀ ਫਿਰ ਆਪਾਂ ਕਿੰਨਾ ਕੁ
ਐਤਕੀ ਬਸ 25 26 ਕਿਲੋ ਮੰਨ ਲਓ, 25 ਕਿਲੋ ਮੰਨ ਲਓ ਬਾਈ ਦੇ ਦੋ, ਜਾਣੀ ਕੱਦ ਬੈੱਡ ਬਹੁਤ ਆ ਬੈੱਡ ਦਾ ਜਿਹੜੇ ਹਿਸਾਬ ਨਾਲ ਵੱਡੀਆਂ ਚ ਆ ਗਈ।
ਵੱਡੀਆਂ ਚ ਆ ਗਈ।
ਹਾਂਜੀ, ਬਾਕੀ ਉਹਦੇ ਦੁੱਧ ਸੇਵਾ ਦਾ ਠੀਕ ਆ, ਹੋ ਸਕਦਾ ਬੰਦਾ 30 ਵੀ ਚੋਲੇ, ਠੀਕ ਆ ਕਿ ਨਾ, ਸੇਵਾ ਦਾ।
ਖੋਲੋ ਜੀ, ਤੋਰਾ ਕਰਾ ਦਈਏ ਚੈੱਕ। ਸੀਲ ਸਾਊ ਆ ਬਾਈ? ਓਕੇ, ਦੁੱਧ ਸੇਵਾ ਦਾ ਬਾਈ। ਦੁੱਧ ਤਾਂ ਅਗਲੇ ਨੇ ਜਿਹੜੇ ਭੈਣ ਭਰਾ ਪਸ਼ੂ ਰੱਖਦੇ ਆਪੇ ਅੰਦਾਜ਼ਾ ਲਾ ਲੈਣਾ ਹੁੰਦਾ ਹਨਾ ਵੀ ਅਸੀਂ ਕਿੰਨਾ ਅੱਗੇ ਤੋਂ ਦੁੱਧ ਲੈ ਸਕਦੇ ਹਾਂ।
ਹਾਂਜੀ ਹਾਂਜੀ, ਕਿੰਨਾ ਕੁ ਲੈ ਸਕਦਾ। ਬਾਕੀ ਬੂਟਾ ਥਾਣ ਥਾਣ ਬਹੁਤ ਚੰਗਾ ਲੱਗਿਆ ਬੈੱਡ।
ਓਕੇ ਯਾਰ, ਨਾੜਾ ਨੂੜਾ ਹਨਾ ਰੋਕੀ ਮਾੜੀ ਜੀ ਇੱਥੇ। ਆਹ ਦੇਖੋ ਜੀ, ਨਾੜਾ ਨੂੜਾ ਤੇ ਥਣ ਦੇਖੋ, ਚਾਰੇ ਗੈਪ ਤੇ ਨਿਖੜਵੇਂ ਲੱਗੇ ਵੇ ਆ। ਵੱਡੀਆਂ ਚੋਂ ਆ ਗਈ ਜੀ, ਚੰਗੀ ਤੁਹਾਡੇ ਘਰੇ ਬਰੀਡ ਵੀ ਤਿਆਰ ਕਰ ਦੇਣੀਆਂ ਨੇ ਤੇ ਦੁੱਧ ਵਾਕਈ ਕੱਢਣਾ। ਤੇ ਫਿਰ ਬਾਈ ਬੌਲਾ ਕਿੰਨਾ ਕੱਢਿਆ ਸੀ?
ਬੋਲਾ ਤੜ ਕੇ ਬੂਟੇ ਬੱਸੀ ਨੂੰ ਝੁਕਾ ਕੇ 4 ਕਿਲੋ ਬੋਲਾ ਕੱਢਦਾ ਸੀ, ਮੈਂ ਕਿਹਾ ਔਖੀ ਹੁੰਦੀ ਆ, ਬੈਠਾ ਨਹੀਂ ਜਾਂਦਾ।
ਓਕੇ ਜੀ, ਤੇ ਵੀਡੀਓ ਦਾ ਕਰਕੇ ਕੋਈ ਨਾ ਕੋਈ ਛੱਡਣਾ ਵੀ ਪੈਂਦਾ ਹਨਾ।
ਹਾਂ, ਛੱਡਣਾ ਪੈਂਦਾ, ਹੁਣ ਫੇਰ ਖਾਲੀ ਕਰ ਦਾਂਗੇ ਇਹਨੂੰ।
ਓਕੇ ਜੀ, ਓਕੇ ਜੀ। ਤੇ ਕੌਰੀ ਕਿੰਨੇ ਪੈਸੇ ਆ ਬਾਈ ਇਹਦੇ?
ਬੂਟੇ 85,000 ਦੀ ਬੈਠ ਦੇ ਦਾਂਗੇ।
85,000 ਦੀ ਮਾਨਦਾਨ ਹੋ ਜਾਊਗਾ।
85,000 ਮਾਣ ਤਾਣ ਕਰ ਦਾਂਗੇ। ਹਾਂ, ਚਵਾਈ ਚੂਈ ਦੀ ਇੱਕ ਨੰਬਰ ਆ, ਚਵਾਈ ਦਾ ਇੱਕ ਨੰਬਰ ਆ ਬੂਟਾ ਜਮਾ ਬੈਠ।
ਆਹ ਦੇਖੋ ਜੀ, ਧਾਰਾ ਧੂਰਾ ਕਰੋ ਚੈੱਕ।
ਚਵਾਈ ਦਾ ਬਾਹਲੀ ਚੰਗਾ, ਹੱਥ ਨਾ ਲਾਵੇ ਭਾਵੇਂ ਕੋਈ ਇਹਨੂੰ।
ਓਕੇ ਜੀ, ਜਮਾ ਓਕੇ ਹੈ ਨਾ ਜਵਾਈ ਜਬੂਈ ਦੀ ਤਾਂ, ਭਾਵੇਂ ਕੋਈ ਆ ਕੇ ਬੌਲਾ ਕੱਢ ਕੇ ਵੀ ਲਿਆ ਸਕਦਾ ਕੋਈ।
ਚਵਾਈ ਦੀ ਇੱਕ ਨੰਬਰ ਆ ਜਮਾ, ਕੱਢ ਕੇ ਵੀ ਲੈ ਜੇ ਆਪਾਂ ਨੂੰ। ਹਾਂਜੀ, ਕੋਈ
85,000 ਚੋਂ ਥੋੜਾ ਬਹੁਤਾ ਤੁਹਾਡਾ ਜ਼ਰੂਰ ਮਾਨਤਾਨ ਹੋਣਾ। ਤੋਕੜ ਗੱਭਣ ਬਾਈ ਬਾਹਰ ਨੂੰ ਕੱਢ ਲਿਆ।
ਸੌਰੀ, ਇਹ ਕਿੰਨੇ ਚਿਰ ਦੀ ਚੈੱਕ ਪਾਸ ਆ ਬਾਈ?
ਇਹ 4 ਮਹੀਨੇ ਦੀ ਚੈੱਕ ਪਾਸ ਆ ਬੂਟੇ।
ਓਕੇ, ਆ ਦੇਖੋ ਜੀ, ਥਣ ਬਣ ਦੂਜਾ ਸੂਆ ਸੂੰਦੀ ਆ, ਫੇਸ ਦੀ ਕੁਆਲਿਟੀ ਇੱਕ ਨੰਬਰ।
ਦੂਜਾ ਸੂਆ ਸੂੰਦੀ ਆ। ਹਾਂਜੀ, 4 ਮਹੀਨਿਆਂ ਦੀ।
ਆ ਦੇਖੋ ਜੀ। ਲੈ ਚੱਲੋ।
ਦੁੱਧ ਇਹਦੇ ਕੋਲ ਬੂਟੇ ਹੁਣ 12 ਕਿਲੋ ਕੰਡੇ ਵਾਲਾ ਹੀ ਆ ਬਸ ਐ ਮੰਨ ਲੈ।
ਓਕੇ, 12 ਕਿਲੋ।
ਹਾਂਜੀ
ਬਾਕੀ ਦੀ ਗੱਲ ਯਾਰ, ਨਾੜਾ ਨੂੜਾ ਇਹਦੇ ਵੀ ਗਾਂਹ ਜਾ ਕੇ ਚੰਗੀ ਬਣਨਾ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ, ਬਾਬੂ ਸੀਲ ਠੰਡੀ ਦਾ ਕੋਈ ਇਹਦਾ ਅੰਤ ਹੀ ਨਹੀਂ ਜਮਾਂ।
ਕਿੰਨਾ ਦੁੱਧ ਹੈ ਥੱਲੇ?
12 ਕਿਲੋ ਹੁਣ ਕੰਡੇ ਵਾਲਾ ਹੋਊ ਬਾਈ।
ਹੁਣ ਤਾਂ ਇਹਦੀ ਚਵਾਈ ਹੋਈ ਵੀ, ਆਪਾਂ ਸਵੇਰ ਦੇ ਟਾਈਮ ਵੀਡੀਓ ਬਣਾ ਰਹੇ ਹਾਂ ਹਨਾ।
ਹਾਂ, ਹੁਣ ਚਵਾਈ ਹੋਈ ਹੈ। ਹਾਂਜੀ ਹਾਂਜੀ ਹਾਂਜੀ।
ਤੜਕੇ ਨਾ 8 ਵਜੇ ਜੀ ਆਪਾਂ ਵੀਡੀਓ ਬਣਾ ਰਹੇ ਹਾਂ, ਠੀਕ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਰੇਟ ਇਹਦਾ ਵੀ ਪੁੱਛ ਕੇ ਦੱਸਦੇ ਹਾਂ। ਧਾਰਾਂ ਧੂਰਾਂ ਦੇ ਓਕੇ ਆ ਗੌਰੀ ਇਹ ਵੀ?
ਜਮਾ ਇੱਕ ਨੰਬਰ ਆ ਬਾਈ, ਚਵਾਈ ਦੀਆਂ ਨਹੀਂ ਮਾੜੀਆਂ ਬੈੜਾਂ, ਦੋਨੇ ਨਹੀਂ ਮਾੜੀਆਂ।
ਓਕੇ ਜੀ, ਤੇ ਇਹਦੇ ਕਿੰਨੇ ਪੈਸੇ ਬਾਈ?
ਬੂਟੇ 48,000 ਦੀ ਬੈੜ ਦੇ ਦਾਂਗੇ ਆਪਾਂ ਬਸ, ਮਾਨਤਾਨ ਕਰ।
ਮਾਨਦਾਨ ਵਿੱਚੋਂ? ਮਾਨਦਾਨ ਮੌਕੇ ਤੇ ਖੁੱਲਾ ਹੋ ਜਾਣਾ ਤੁਹਾਡਾ। ਬਾਕੀ ਦੀ ਗੱਲ, ਦੁੱਧ ਵੀ ਤੁਹਾਨੂੰ ਮਿਲਣਾ, ਚੋ ਕੇ ਲੈ ਜਾਓ ਭਾਉਂਦੀ ਹਨਾ।
ਦੋ ਡੰਗ ਚੋਲੇ ਕੋਈ ਆਪਾਂ ਨੂੰ ਕੋਈ
ਤੇ ਇੱਧਰ ਤੁਹਾਨੂੰ ਵੱਡੀ ਫਾਰਮ ਵਾਲੀ ਬੱਚੀ ਦਿਖਾਤੀ ਆ, ਜਿਹੜਾ ਵੀ ਵੀਰ ਲੈ ਗਿਆ ਨਾਲ ਵੀ ਬੱਚੀ ਆ, ਚੰਗੀ ਇਹਨੇ ਬਰੀਡ ਤਿਆਰ ਕਰਨੀ ਆ। ਆਹ ਦੇਖੋ ਜੀ, ਆਹ ਦੇਖੋ, ਆਪਾਂ ਤੁਹਾਨੂੰ ਸਮਾਰ ਕੇ ਤਸੱਲੀ ਕਰਾਉਂਦੇ ਆ, ਨਿਆਣਾ ਨੂਣਾ ਵੀ ਪਵਾਉਂਦੀ ਹੈ ਕਿ ਨਹੀਂ ਪਵਾਉਂਦੀ, ਠੀਕ ਹੈ ਨਾ ਗੱਲ।
ਨਹੀਂ ਨਹੀਂ ਜ਼ਰੂਰੀ
ਆਹ ਦੇਖੋ ਜੀ, ਮਾਰੀ ਵੀਰੇ ਧਾਰਾ, ਨਿਆਣਾ ਪਾ ਕੇ ਵੀ ਤੁਹਾਨੂੰ ਧਾਰਾ ਮਾਰ ਕੇ ਦਿਖਾ ਦਿਆਂ, ਬਿਨਾਂ ਨਿਆਣੇ ਤੋਂ ਵੀ ਦਿਖਾ ਦਿਆਂ।
ਲਾ ਤੇ ਹੁੰਦਾ ਗਾ ਜਮਾ ਹੀ ਨਹੀਂ ਇਹ ਲੈ। ਚਵਾਈ ਚੂਈ ਇੱਕ ਨੰਬਰ ਆ ਜਮਾ ਜੀ।
ਓਕੇ, ਪਹਿਲਾਂ ਸਵੇਰੇ ਕੱਢਿਆ ਚਾਹੇ ਹੁਣ ਧਾਰਾ ਮਾਰੀਆਂ ਹਨਾ।
ਹਾਂ, ਜਾਂ ਹੁਣ ਮਾਰੀਆਂ।
ਖੋਲ ਦੇ ਵੀਰੇ ਨਿਆਣਾ, ਓਕੇ ਆ ਜਮਾ ਹਨਾ।
ਹਾਂਜੀ ਹਾਂਜੀ।
ਤੇ ਮੁੱਲ ਤੁਹਾਨੂੰ ਪੁੱਛ ਕੇ ਦੱਸਤਾ। ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ, ਨੇੜੇ ਬਾਈ ਦੇ ਭਦੌੜ। ਨੰਬਰ ਬਾਈ ਦਾ ਬੋਲੀ ਬਾਈ 99,
9986806358।
ਪਿੰਡ ਅਲਕੜੇ। ਧੰਨਵਾਦ ਜੀ।